ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Prime Punjab TV, ਮੈਂ ਹਾਂ ਸੰਦੀਪ ਖਰਲ। Punjab ਦੇ ਵਿੱਚ ਬਹੁਤ ਸਾਰੇ ਐਜੂਕੇਸ਼ਨ ਇੰਸਟੀਚਿਊਟਸ ਆ ਔਰ ਖਾਸ ਤੌਰ ਤੇ ਉਹ ਐਜੂਕੇਸ਼ਨ ਇੰਸਟੀਚਿਊਟਸ ਜਿਹੜੇ ਚੈਰੀਟੇਬਲ ਸੰਸਥਾਵਾਂ ਨੇ, ਯਾਨੀ ਕਿ ਉਹਨਾਂ ਸੰਸਥਾਵਾਂ ਨੂੰ ਜਿਹੜਾ ਵਾ ਉਹ ਲੋਕਾਂ ਦੇ ਸਹਿਯੋਗ ਨਾਲ ਚਲਾਇਆ ਜਾਂਦਾ। ਉਹਨਾਂ ਸੰਸਥਾਵਾਂ ਨੂੰ ਲੋਕਾਂ ਨੇ ਆਪਣੀਆਂ ਨਿੱਜੀ ਜਾਇਦਾਦਾਂ ਜਿਹੜੀਆਂ ਨੇ ਉਹ ਦਾਨ ਕੀਤੀਆਂ ਹੋਈਆਂ ਤਾਂ ਜੋ ਉੱਥੇ ਸਕੂਲ, ਕਾਲਜ, ਹਸਪਤਾਲ ਜਾਂ ਕੁਝ ਹੋਰ ਪਬਲਿਕ ਵੈਲਫੇਅਰ ਵਾਸਤੇ ਬਣਾਇਆ ਤੇ ਚਲਾਇਆ ਜਾ ਸਕੇ। ਇਸੇ ਤਰ੍ਹਾਂ Punjab ਦੀ ਇੱਕ ਸਿਰਮੌਰ ਸੰਸਥਾ ਹੈ ਜਿਨ੍ਹਾਂ ਦੇ ਐਜੂਕੇਸ਼ਨ ਇੰਸਟੀਚਿਊਟਸ ਅੰਮ੍ਰਿਤਸਰ ਦੇ ਵਿੱਚ ਨੇ, ਜੰਡਿਆਲਾ ਦੇ ਵਿੱਚ ਨੇ ਤੇ ਤਰਨਤਾਰਨ ਦੇ ਵਿੱਚ ਨੇ। ਇਸ ਸੰਸਥਾ ਦਾ ਨਾਮ ਹੈ ਫੋਰ ਐਸ। ਇਹਨੂੰ ਸੰਤ ਸਿੰਘ ਸੁੱਖਾ ਸਿੰਘ ਦੇ ਨਾਂ ਤੋਂ ਜਾਣਿਆ ਜਾਂਦਾ। ਬਹੁਤ ਮਕਬੂਲ ਇਹ ਜਿਹੜੀ ਹੈ ਐਜੂਕੇਸ਼ਨ ਅਦਾਰਾ ਹੈਗਾ, ਵਿੱਦਿਅਕ ਅਦਾਰਾ। ਇਹਦੇ ਬਾਰੇ ਇਹ ਕਿਹਾ ਜਾਂਦਾ, ਮੰਨਿਆ ਜਾਂਦਾ ਵੀ ਅਗਰ ਕਿਸੇ ਬੱਚੇ ਨੇ ਫੋਰ ਐਸ ਸਕੂਲ ਦੇ ਵਿੱਚ ਐਡਮਿਸ਼ਨ ਲੈਣੀ ਹੋਵੇ ਤਾਂ ਉਹਦੇ ਲਈ ਜਿਹੜਾ ਉਹਦੀ ਪੜ੍ਹਾਈ ਦੇ ਵਿੱਚ ਜਿਹੜੇ ਨੰਬਰ ਆ ਬਹੁਤ ਚੰਗੇ ਹੋਣੇ ਚਾਹੀਦੇ ਆ। ਔਰ ਖਾਸ ਤੌਰ ਤੇ ਇਹ ਜਿਹੜਾ ਸਕੂਲ ਹੈ ਇਹ ਸਿੱਖ ਇਹ ਜਿਹੜੀ ਪਰੰਪਰਾਵਾਂ ਦੇ ਉੱਤੇ ਪੂਰਾ ਪਹਿਰਾ ਦਿੰਦਾ। ਇਹ ਸਕੂਲ ਦੇ ਵਿੱਚ ਜਿਹੜਾ ਸਿੱਖੀ ਦੀਆਂ ਰਹੁ ਰੀਤਾਂ ਜਿਹੜੀਆਂ ਨੇ ਉਹ ਵੀ ਸਿਖਾਈਆਂ ਜਾਂਦੀਆਂ ਨੇ ਔਰ ਇਸ ਸਕੂਲ ਦੇ ਵਿੱਚੋਂ ਪੜ੍ਹ ਕੇ ਬੱਚਿਆਂ ਨੇ ਭਾਰਤ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਬੜਾ ਨਾਮਣਾ ਵੀ ਖੱਟਿਆ। ਪਰ ਇੱਕ ਵਿਵਾਦ ਇਸ ਸੰਸਥਾ ਦੇ ਨਾਲ ਹੁਣ ਜੁੜ ਗਿਆ। ਇਸ ਸੰਸਥਾ ਦੀ ਬਟਾਲਾ ਰੋਡ ਤੇ ਉੱਤੇ ਕੋਈ ਜ਼ਮੀਨ ਹੈ। ਹੁਣ ਦੂਸਰੀ ਧਿਰ ਦਾ ਇਹ ਕਹਿਣਾ ਵੀ ਇਹ ਜ਼ਮੀਨ ਸਾਡੀ ਹੈ, ਇਸ ਸੰਸਥਾ ਨੇ ਇਹਦੇ ਉੱਤੇ ਕਬਜ਼ਾ ਕੀਤਾ ਹੋਇਆ ਤੇ ਨਾਲ ਦੀ ਨਾਲ ਇਹ ਸੰਸਥਾ ਜਿਹੜੀ ਹੈ ਆਪਣੇ ਨਿੱਜੀ ਮਫਾਦ ਵਾਸਤੇ ਇਹ ਜ਼ਮੀਨ ਵੇਚ ਵੀ ਰਹੀ ਹੈ। ਇਸ ਬਾਰੇ, ਇਸ ਖਬਰ ਦੀ ਪੂਰੀ ਪੜਤਾਲ ਬਾਰੇ ਅਸੀਂ ਜਦੋਂ ਇਸ ਸੰਸਥਾ ਦੇ ਜਿਹੜੇ ਇੱਕ ਮੈਂਬਰ ਆ, ਜਿਹੜੇ ਸੀਨੀਅਰ ਪੱਤਰਕਾਰ ਵੀ ਨੇ, ਜਸਬੀਰ ਸਿੰਘ ਪੱਟੀ ਸਾਹਿਬ, ਉਹਨਾਂ ਨਾਲ ਗੱਲ ਕੀਤੀ ਤਾਂ ਮਾਜਰਾ ਸਾਰਾ ਸਮਝ ਦੇ ਵਿੱਚ ਆਇਆ ਵੀ ਦਰਅਸਲ ਇਹ ਮਾਜਰਾ ਹੈ ਕੀ, ਇਹ ਕਹਾਣੀ ਹੈ ਕੀ ਹੈ। ਉਹਨਾਂ ਨੇ ਦੱਸਿਆ ਵੀ ਇਸ ਸੰਸਥਾ ਦਾ ਜਿਹੜਾ ਇਤਿਹਾਸ ਹੈ ਇਹ ਦਹਾਕਿਆਂ ਨਹੀਂ ਸਦੀਆਂ ਪੁਰਾਣਾ। ਅਠਾਰਾਂ ਸੌ ਪਝੱਤਰ ਦੇ ਵਿੱਚ ਦੱਸਿਆ ਜਾਂਦਾ ਵੀ Punjab ਚੋਂ ਚਾਰ ਸਿੱਖ ਨੌਜਵਾਨ ਜਿਹੜੇ ਆ ਉਹ ਈਸਾਈ ਧਰਮ ਅਪਣਾਉਣਾ ਚਾਹੁੰਦੇ ਸੀਗੇ ਔਰ ਇਸ ਬਾਰੇ ਜਦੋਂ ਸੰਤ ਸਿੰਘ ਨੂੰ ਪਤਾ ਲੱਗਾ, ਜਿਨ੍ਹਾਂ ਦੀ ਇਹ ਜ਼ਮੀਨ ਹੈ, ਤਾਂ ਉਹਨਾਂ ਨੇ ਕਿਹਾ ਵੀ ਇਹ ਤਾਂ ਬਹੁਤ ਮਾੜੀ ਗੱਲ ਆ, ਸਿੱਖਾਂ ਦੀਆਂ ਇੰਨੀਆਂ ਕੁਰਬਾਨੀਆਂ ਨੇ ਤੇ ਸਿੱਖ ਬੱਚੇ ਜਿਹੜੇ ਆ ਉਹ ਕਿਉਂ ਈਸਾਈ ਧਰਮ ਅਪਣਾਉਣਾ ਚਾਹੁੰਦੇ ਆ। ਤਾਂ ਉਹਨਾਂ ਨੂੰ ਮਹਿਸੂਸ ਹੋਇਆ ਵੀ ਸ਼ਾਇਦ ਐਜੂਕੇਸ਼ਨ ਦੀ ਕਿਤੇ ਕਮੀ ਆ, ਇਸੇ ਕਰਕੇ ਜਿਹੜੇ ਸਿੱਖ ਨੌਜਵਾਨ ਨੇ ਇਹ ਈਸਾਈ ਧਰਮ ਅਪਣਾਉਣਾ ਚਾਹੁੰਦੇ ਆ। ਤਾਂ ਉਹਨਾਂ ਨੇ ਉਸ ਵਕਤ ਆਪਣੀ ਜ਼ਮੀਨ ਜਿਹੜੀ ਆ ਉਹ ਸਕੂਲਾਂ ਵਾਸਤੇ ਦਾਨ ਦੇ ਦਿੱਤੀ। ਇਹ ਜ਼ਮੀਨ ਦਰਅਸਲ ਸੰਤ ਸਿੰਘ ਦੀ ਦੱਸੀ ਜਾਂਦੀ ਹੈ। ਨਾਲ ਦੀ ਨਾਲ ਉਹਨਾਂ ਨੇ ਦਰਬਾਰ ਸਾਹਿਬ ਦੇ ਲਾਗੇ ਮਾਈ ਸੇਵਾ ਬਾਜ਼ਾਰ ਹੈ, ਉੱਥੇ ਉਹਨਾਂ ਦਾ ਘਰ ਸੀਗਾ, ਉਹ ਵੀ ਇਸ ਸੰਸਥਾ ਨੂੰ ਦਾਨ ਕਰ ਦਿੱਤਾ ਕਿਉਂਕਿ ਉਹਨਾਂ ਦੇ ਔਲਾਦ ਕੋਈ ਨਹੀਂ ਸੀਗੀ। ਹੁਣ ਤੁਸੀਂ ਪੁੱਛੋਗੇ ਕਿ ਸੁੱਖਾ ਸਿੰਘ ਨਾਮ ਕਿੱਥੋਂ ਆਇਆ? ਦਰਅਸਲ ਸੰਤ ਸਿੰਘ ਦੇ ਜਿਹੜੇ ਪਿਤਾ, ਉਹਨਾਂ ਦਾ ਨਾਮ ਸੁੱਖਾ ਸਿੰਘ ਸੀ ਔਰ ਇਸੇ ਕਰਕੇ ਇਹ ਜਿਹੜੀ ਐਜੂਕੇਸ਼ਨ ਸੰਸਥਾ ਬਣਾਈ ਗਈ ਸੰਤ ਸਿੰਘ ਸੁੱਖਾ ਸਿੰਘ, ਜਿਹਨੂੰ ਛੋਟੀ ਭਾਸ਼ਾ ਦੇ ਵਿੱਚ ਜਾਂ ਆਮ ਪ੍ਰਚਲਿਤ ਭਾਸ਼ਾ ਦੇ ਵਿੱਚ ਫੋਰ ਐਸ ਕਹਿ ਦਿੰਦੇ ਆ। ਫੋਰ ਐਸ ਸਕੂਲ ਬਹੁਤ ਮਕਬੂਲ ਸਕੂਲ ਨੇ, ਬਹੁਤ ਮਿਆਰੀ ਜਿਹੜੀ ਆ ਪੜ੍ਹਾਈ ਆ ਉੱਥੋਂ ਦੀ ਔਰ ਖਾਸ ਤੌਰ ਦੇ ਉੱਤੇ ਪੰਥਕ ਰਹੁ ਰੀਤਾਂ ਦੇ ਨਾਲ ਜੁੜਿਆ ਹੋਇਆ ਇਹ ਸਕੂਲ ਆ। ਹੁਣ ਅੱਜ ਕੱਲ ਇੱਕ ਵਿਵਾਦ ਸਾਹਮਣੇ ਆਇਆ ਵੀ ਇਸ ਸੰਸਥਾ ਨੇ ਜ਼ਮੀਨ ਵੇਚ ਦਿੱਤੀ ਆ ਤੇ ਉਹ ਪੈਸੇ ਜਿਹੜੇ ਆ ਖੁਰਦ-ਬੁਰਦ ਕੀਤੇ ਗਏ ਆ, ਪਰ ਦਰਅਸਲ ਅਜਿਹਾ ਨਹੀਂ ਹੋਇਆ। ਸੰਸਥਾ ਦੇ ਕੋਲ ਅਖਤਿਆਰ ਹੈਗੇ ਆ, ਉਹ ਜਗ੍ਹਾ ਵੇਚ ਵੀ ਸਕਦੇ ਆ ਤੇ ਖਰੀਦ ਵੀ ਸਕਦੇ ਆ। ਹੁਣ ਇਹ ਜਿਹੜੀ ਸੰਸਥਾ ਵਾ, ਜਦੋਂ ਕੋਈ ਜ਼ਮੀਨ ਵੇਚ ਦਿੰਦੀ ਹੈ ਤਾਂ ਉਹਦੇ ਬਦਲੇ ਇਹ ਜ਼ਮੀਨ ਹੀ ਖਰੀਦਦੇ ਨੇ। ਇਹ ਉਹਨਾਂ ਪੈਸਿਆਂ ਨੂੰ ਨਿੱਜੀ ਮਫਾਦ ਕਰਕੇ ਨਹੀਂ ਵਰਤਦੇ, ਇਹ ਉਹਨਾਂ ਨੂੰ ਆਪਣੇ ਨਿੱਜੀ ਕੰਮਾਂ ਕਰਕੇ ਨਹੀਂ ਵਰਤਦੇ। ਇਹ ਸਕੂਲ ਦੀ ਬਿਲਡਿੰਗ ਬਣਾਉਣ ਵਾਸਤੇ ਪੈਸੇ ਖਰਚ ਕਰ ਸਕਦੇ ਆ, ਇਹ ਸਕੂਲ ਦੇ ਵਿੱਚ ਕੋਈ ਬੱਸਾਂ ਨਵੀਆਂ ਖਰੀਦਣੀਆਂ ਹੋਣ ਉਹਦੇ ਵਾਸਤੇ ਪੈਸੇ ਖਰਚ ਕਰ ਸਕਦੇ ਆ। ਇਹ ਸੰਸਥਾ ਜਿਹੜੀ ਹੈ ਸਕੂਲ ਦੇ ਕਿਸੇ ਕਿਸਮ ਦੇ, ਕਾਲਜ ਦੇ ਕਿਸੇ ਕਿਸਮ ਦੇ, ਅਦਾਰੇ ਦੇ ਕਿਸੇ ਕਿਸਮ ਦੇ ਜਿਹੜੇ ਡਿਵੈਲਪਮੈਂਟ ਵਾਸਤੇ ਪੈਸੇ ਜਿਹੜੇ ਆ ਖਰਚੇ ਜਾ ਸਕਦੇ ਆ। ਸੋ ਇੱਕ ਵਿਵਾਦ ਇਸ ਸੰਸਥਾ ਦੇ ਨਾਲ ਜਿਹੜਾ ਜੁੜਿਆ ਹੋਇਆ, ਜਿੱਥੇ ਨਿਹੰਗ ਜਥੇਬੰਦੀਆਂ ਵੀ ਪਹੁੰਚ ਜਾਂਦੀਆਂ ਨੇ, ਪਰ ਜਦੋਂ ਸਾਡੀ ਗੱਲ ਹੋਈ ਤਾਂ ਕਲੀਅਰ ਹੋ ਜਾਂਦਾ ਕਿ ਅਦਾਲਤ ਨੇ ਸੰਸਥਾ ਨੂੰ ਅਖਤਿਆਰ ਦਿੱਤੇ ਹੋਏ ਨੇ ਕਿ ਸੰਸਥਾ ਜਿਹਦੇ ਕੋਲ ਅੱਜ ਕੱਲ੍ਹ ਇਹ ਅਰਬਾਂ ਦੀ ਜ਼ਮੀਨ ਹੋ ਗਈ ਹੈ, ਕਰੋੜਾਂ ਅਰਬਾਂ ਦੀ ਜ਼ਮੀਨ ਹੈ, ਇਹ ਆਪਣੀ ਡਿਵੈਲਪਮੈਂਟ ਵਾਸਤੇ ਜਗ੍ਹਾ ਵੇਚ ਵੀ ਸਕਦੀ ਹੈ ਤੇ ਜਗ੍ਹਾ ਖਰਚ ਵੀ, ਇਹ ਉਹਦਾ ਜਿਹੜਾ ਰਕਮ ਆ ਉਹਨੂੰ ਨਵੀਂ ਜ਼ਮੀਨ ਲੈਣ ਵਾਸਤੇ ਖਰਚ ਵੀ ਕਰ ਸਕਦਾ।